ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਫੇਸਬੁੱਕ ਪੇਜ ਤੇ। ਕਿਰਪਾ ਕਰਕੇ ਜਿਹੜੇ ਕਿਸਾਨ ਵੀਰ ਨਵੇਂ ਜੁੜੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਜੋ ਵੀ ਜਾਣਕਾਰੀ ਆਪਾਂ ਸਾਂਝੀ ਕਰੀਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਆਪਾਂ ਅੱਜ ਗੱਲ ਕਰਾਂਗੇ ਕਣਕ ਜੋ ਝੰਡਾ ਪੱਤਾ ਕੱਢਿਆ ਹੋਇਆ ਤੇ ਕੁਛ ਕਣਕਾਂ ਨਿਸਰ ਰਹੀਆਂ ਨੇ, ਆਪਾਂ ਦੇਖ ਰਹੇ ਹਾਂ, ਤੇ ਛਿੱਟੇ ਕੱਢਣ ਲੱਗ ਰਹੀਆਂ ਨੇ। ਕੁਛ ਝੰਡੇ ਪੱਤੇ ਨੂੰ ਮਰੋੜ 'ਚ ਆਪਾਂ ਦੇਖ ਰਹੇ ਹਾਂ ਵੀ ਵੱਟ ਪੈ ਰਹੇ ਨੇ। ਇਹ ਸਭ ਕੁਛ ਜੋ ਮੌਸਮ ਦਾ ਬਦਲਾਅ ਹੈ ਉਹਦੇ ਕਰਕੇ ਹੋ ਰਿਹਾ, ਕਿਉਂ ਰਾਤ ਦੇ ਸਮੇਂ ਮੌਸਮ ਠੰਡਾ ਹੁੰਦਾ ਅਤੇ ਦਿਨ ਦੇ ਸਮੇਂ ਮੌਸਮ ਗਰਮ ਹੁੰਦਾ, ਉਸ ਕਰਕੇ ਕਣਕਾਂ ਸਮੇਂ ਤੋਂ ਪਹਿਲਾਂ ਨਿਸਰ ਰਹੀਆਂ ਨੇ, ਜਿਸ ਕਾਰਨ ਆਪਾਂ ਅੱਜ ਕਿਸਾਨ ਵੀਰੋ ਕਣਕ ਦੀ ਫਸਲ ਉੱਤੇ ਕੁਝ ਖੁਰਾਕੀ ਤੱਤਾਂ ਦੀ ਸਪਰੇਅ ਕਰਨ ਲੱਗੇ ਹੋਏ ਹਾਂ, ਜਿਸ ਦੇ ਵਿੱਚ ਪੋਟਾਸੀਅਮ ਨਾਈਟ੍ਰੇਟ ਤੇਰਾਂ ਜ਼ੀਰੋ ਪੰਤਾਲੀ ਅਤੇ ਬੋਰਨ ਵੀਹ ਪਰਸੈਂਟ ਦੀ ਸਪਰੇਅ ਕਰਵਾਈ ਆਪਾਂ ਨੇ ਅੱਜ, ਜਿਸ ਦੇ ਕਾਰਨ ਜੋ ਖੁਰਾਕੀ ਤੱਤ ਨੇ ਉਹਨਾਂ ਦੀ ਘਾਟ ਕਾਰਨ ਆਪਾਂ ਦੇਖ ਰਹੇ ਹਾਂ ਫਸਲ ਕਈ ਵਾਰੀ ਜਿਵੇਂ ਮੌਸਮ ਬਦਲ ਰਿਹਾ ਹੈ, ਰਾਤ ਦੇ ਸਮੇਂ ਠੰਡਾ ਹੁੰਦਾ ਮੌਸਮ, ਦਿਨ ਦੇ ਸਮੇਂ ਗਰਮ, ਜਿਸ ਕਰਕੇ ਜਿਹੜੀ ਆਪਣੀ ਫਸਲ ਹੈ ਉਹ ਸਟਰੈਸ ਲੈ ਜਾਂਦੀ ਹੈ ਅਤੇ ਉਸ ਕਰਕੇ ਉਹ ਆਪਣੀ ਫਸਲ ਨਿਸਰਦੀ ਹੈ। ਉਸ ਸਮੇਂ ਖੁਰਾਕੀ ਤੱਤਾਂ ਦੀ ਘਾਟ ਕਾਰਨ ਜਿਹੜੇ ਦਾਣੇ ਨੇ ਉਹ ਮਾਜੂ ਰਹਿ ਜਾਂਦੇ ਨੇ, ਸਿੱਟੇ ਵਜੋਂ ਝਾੜ 'ਤੇ ਕਾਫੀ ਅਸਰ ਪੈਂਦਾ ਹੈ, ਝਾੜ ਘੱਟ ਜਾਂਦਾ ਹੈ। ਕਿਸਾਨ ਵੀਰੋ, ਜਦੋਂ ਇਹ ਆਪਣੀ ਫਸਲ ਨਿਸਰਦੀ ਹੈ, ਬੱਲੀਆਂ ਕੱਢਦੀ ਹੈ, ਉਸ ਸਮੇਂ ਇਹ ਆਪਣਾ ਜਿਹੜੀ ਖੁਰਾਕ ਹੈ ਸਾਰੀ ਇਹਨੇ ਬੂਟੇ ਤੋਂ ਲੈਣੀ ਹੁੰਦੀ ਹੈ। ਇਸ ਲਈ ਬੂਟੇ ਲਈ ਖੁਰਾਕੀ ਤੱਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੋ ਵੀ ਮੰਨ ਲਓ ਇਹਨੂੰ ਖੁਰਾਕ ਦੀ ਬਹੁਤ ਇਸ ਸਮੇਂ ਲੋੜ ਹੁੰਦੀ ਹੈ। ਇਸ ਲਈ ਕਿਸਾਨ ਵੀਰੋ, ਆਪਣੀ ਫਸਲ ਦੀ ਸਮੇਂ-ਸਮੇਂ 'ਤੇ ਦੇਖਭਾਲ ਕਰਕੇ ਅਤੇ ਬਦਲਦੇ ਮੌਸਮ ਨੂੰ ਦੇਖਦੇ ਹੋਏ ਮੰਨ ਲਓ ਇਹਦੀ ਆਪਾਂ ਦੇਖ ਰੇਖ ਕਰਦੇ ਰਹੀਏ, ਜੋ ਵੀ ਖੁਰਾਕੀ ਤੱਤ ਜਾਂ ਤੇਲੇ ਵਗੈਰਾ ਦੀ ਅੱਗੇ ਸਮੱਸਿਆ ਗਰਮੀ ਦੇ ਕਰਕੇ ਆ ਸਕਦੀ ਹੈ। ਆਪਣੀ ਫਸਲ ਦਾ ਖਿਆਲ ਰੱਖੋ ਅਤੇ ਸਮੇਂ-ਸਮੇਂ 'ਤੇ ਇਸਦਾ ਧਿਆਨ ਰੱਖਦੇ ਹੋਏ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਜੇਕਰ ਕਿਸਾਨ ਵੀਰੋ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਤੁਹਾਡਾ ਮੇਰੇ ਫੇਸਬੁੱਕ ਪੇਜ ਨਾਲ ਜੁੜਨ ਲਈ। ਧੰਨਵਾਦ।